ਹੈਲੋ, ਮੈਨੂੰ ਨਹੀਂ ਪਤਾ, ਤੁਸੀਂ ਫੋਨ ਕਰੋ ਜਿਹਨੂੰ ਮਰਜ਼ੀ ਕਰਦੇ। ਮੈਨੂੰ ਜੀ ਕੁਛ ਨਹੀਂ ਪਤਾ, ਮੈਂ ਸਿਰਫ ਤੁਹਾਨੂੰ ਇੰਨਾ ਕਹਿਤਾ ਵੀ ਉਹ ਇੱਥੇ ਸੌਰੀ ਫੀਲ ਕਰਨਗੇ, ਮੈਂ ਉਹਨਾਂ ਦੀ ਵੀਡੀਓ ਬਣਾਉਂਗੀ। ਤਿੰਨੇ ਜਣੇ ਇੱਥੇ ਸੌਰੀ ਫੀਲ ਕਰਨਗੇ। ਉਹਨੇ ਮੈਨੂੰ ਨੀ ਕਹਿ ਕੇ ਬੁਲਾਇਆ, ਉੱਤੋਂ ਕਹਿੰਦੇ ਹੈਲਮਟ ਨੋਕ ਲਾ ਸੀ ਤੇ ਨੋਕ ਲਾ ਕੇ ਕਿੱਡੀ ਗੱਲ ਆ।
ਜੋ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਬਾਪ ਨਾਲ ਗੱਲ ਕਰਵਾਉਣੀ। ਮੋਬਾਈਲ ਖੋਲਿਆ, ਹੋ ਦਾ ਮੋਬਾਈਲ ਖੋਲਿਆ ਨੇ। ਇਹ ਮੈਂ ਲੈ ਕੇ ਚੱਲੇ ਸੀ, ਮੈਂ ਗਾਂਹ ਮੈਂ ਮੋਬਾਈਲ ਲੈਣ ਜਾਣ। ਕਿੰਨੇ ਮੁਲਾਜ਼ਮ ਸੀ? ਤਿੰਨ ਮੁਲਾਜ਼ਮ।
ਸਾਹਮਣੇ ਗੱਲ ਕਰ। ਮੈਨੂੰ ਤਾਂ ਨਹੀਂ ਪਤਾ, ਜੇ ਮੈਂ ਤੇਰੀ ਗੱਲ ਕਰਾਉਣ ਲੱਗੀ, ਜੁਰਤ ਨਹੀਂ ਕਰਾਉਣ ਲੱਗੀ ਆ।
ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਇਦਾਂ ਨਹੀਂ, ਇਦਾਂ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ।
ਬੋਲ, ਬਕਵਾਸ ਨਾ।
ਫਿਰ ਤੁਸੀਂ ਗਲਤ ਬੋਲਦੇ ਹੋ।
ਵੀਡੀਓ ਬਣਾ ਤੂੰ ਆਪਣੀ ਵੀਡੀਓ ਬਣਾ।
ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ, ਇਹਨਾਂ ਨੇ ਖੋਲਿਆ ਸੀਗਾ।
ਹੁਣ ਵਾਪਸ ਲੈ ਲਏ ਜੀ?
ਹੁਣ ਵਾਪਸ ਲਿਆਇਆ ਉਹ ਲੇਡੀ ਪੁਲਿਸ ਆਈ ਆ।
ਤੇ ਜਿਹੜੇ
ਚਲਾਨ ਮੇਰੇ ਕੋਲ ਮੋਟਰਸਾਈਕਲ ਬਾਉਂਡ ਇਹਦਾ
ਜੇ- ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਇਹਨੇ ਹੈਲਮਟ, ਲਾਇਸੈਂਸ ਤੇ ਮਿਸਟਰ ਕੀਤਾ ਮੇਰੇ ਨਾਲ।
ਅੱਛਾ ਜੀ, ਤੇ ਜਿਹੜੇ ਕੋ
ਸਾਹਮਣੇ ਗੱਲ ਕਰ। ਮੈਨੂੰ ਤਾਂ ਨਹੀਂ ਪਤਾ, ਜੇ ਮੈਂ ਤੇਰੀ ਗੱਲ ਕਰਾਉਣ ਲੱਗੀ, ਜੁਰਤ ਨਹੀਂ ਕਰਾਉਣ ਲੱਗੀ ਆ।
ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਇਦਾਂ ਨਹੀਂ, ਇਦਾਂ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ।
ਬੋਲ, ਬਕਵਾਸ ਨਾ।
ਫਿਰ ਤੁਸੀਂ ਗਲਤ ਬੋਲਦੇ ਹੋ।
ਬੰਦ ਕਰ। ਵੀਡੀਓ ਬਣਾ ਤੂੰ ਆਪਣੀ ਵੀਡੀਓ।
ਆ, ਬਣਾਓ, ਬਣਾਓ, ਬਣਾਓ।
ਵੀਡੀਓ ਬਣਾ ਇਹਨਾਂ ਦੀ।
ਉਹ ਚੱਲ ਕਰਕੇ।
ਫੁੱਦੂ ਬਣਾਈ ਜਾਂਦੇ ਇੱਥੇ ਲੋਕਾਂ ਨੂੰ ਖੜ ਕੇ। ਕਦੇ ਗਰੀਬਾਂ ਦੇ ਚਲਾਨ ਕੱਟ ਲਏ, ਕਦੇ ਅਮੀਰਾਂ ਦੇ ਚਲਾਨ ਕੱਟੇ ਤੁਸੀਂ।
ਸਰ, ਦੇਖ ਲਓ, ਵੀਡੀਓ ਬੰਦ ਕਰ।
ਬੰਦ ਕਰ ਇਹਨੂੰ। ਜੇ ਜ਼ਰੂਰਤ ਆ ਮੇਰੇ ਤੇ ਤਾਂ ਫੋਨ ਫੜਿਆ ਮੈਂ।
ਮੇਰੀ ਗੱਲ ਸੁਣ ਲਓ।
ਨੀ ਕਹਿ ਕੇ ਗੱਲ ਕਰ ਰਿਹਾ ਹੈ।
ਉਹਨਾਂ ਨੂੰ ਉਹਨਾਂ ਸੱਦੋ, ਅਫਸਰ ਸੱਦੋ ਆਪਣੇ, ਸੱਦੋ।
ਸੱਦੋ, ਕਰ ਗੱਲ।
ਅਫਸਰ ਸੱਦੋ।
ਬਣਾ ਬਣਾ ਬਣਾ, ਖੜੀ ਆ ਮੈਂ, ਬਣਾ ਬਣਾ ਬਣਾ, ਤੂੰ ਬਣਾ। ਤੁਹਾਡੇ ਨਾਮ ਬੇਟ
ਭਾਜੀ, ਮੈਂ ਜੀ ਕਿਤੇ ਮੈਂ
ਨੀ ਕਹਿ ਕੇ ਗੱਲ ਕਰ ਰਿਹਾ ਹੈ।
ਭਾਜੀ ਨੇ ਹੈਲਮਟ ਲਾਇਆ ਸੀ ਨਾਲ ਸੀ ਜਿਹੜੇ, ਅਸੀਂ ਤਾਂ ਉਹਨੂੰ ਕਿਹਾ ਵੀ ਹੈਲਮਟ ਤੁਸੀਂ ਨੇ ਲਾਇਆ, ਤੇ ਇਹ ਤਾਂ ਮੈਡਮ ਸਾਡੇ ਨਾਲ ਲੜਨ ਪਈ।
ਆ ਦੋ ਚਮਚੇ ਆ ਇਹਦੇ, ਜਿਹੜੇ ਲੋਕਾਂ ਨੂੰ ਘੇਰ ਘੇਰ ਕੇ ਬਦਨਾਮ ਕਰੀ ਜਾਂਦੇ ਆ।
ਤੁਹਾਡੇ ਹੀ ਅਫਸਰ ਨੇ, ਤੁਹਾਡੇ ਹੀ ਘਰ ਵਾਲੇ ਦੇ।
ਯਾਰ ਆਪਣੇ ਦੱਸ ਦੇ।
ਕਹਿਤਾ ਜੀ, ਮੈਂ ਇੱਥੇ ਖੜੀ ਆ, ਉਹ ਵੀਡੀਓ ਬਣਾ ਰਿਹਾ, ਇੱਥੇ ਆ ਜਾ।
ਉਹਨਾਂ ਦੇ ਭੈਣ ਭਰਾ ਆ।
ਫੋਨ ਬੰਦ ਕਰ ਲੈ, ਮੈਂ ਬਲਦੀ ਦਾ ਲਿਹਾਜ਼ ਨਹੀਂ ਦੇਖਣਾ। ਤੁਸੀਂ ਮੈਨੂੰ ਬਦਤਮੀਜ਼ ਨਾਲ ਬੋਲਿਆ, ਠੀਕ ਹੈ ਨਾ? ਬਦਤਮੀਜ਼ ਨਾਲ ਖੜੀ ਆ ਮੈਂ ਤਾਂ ਕਰਕੇ ਤੇ।
ਤੁਹਾਡੇ ਭੈਣ ਭਰਾ ਆ ਵੀ, ਜੇ ਤੁਹਾਡੇ ਅਫਸਰ ਆ, ਤੁਹਾਡੇ ਭੈਣ ਭਰਾ ਆ ਵੀ।
ਉਹ ਇਹ ਤਾਂ
ਹੈਲੋ, ਮੈਨੂੰ ਨਹੀਂ ਪਤਾ, ਤੁਸੀਂ ਫੋਨ ਕਰੋ ਜਿਹਨੂੰ ਮਰਜ਼ੀ ਕਰਦੇ। ਮੈਨੂੰ ਜੀ ਕੁਛ ਨਹੀਂ ਪਤਾ, ਮੈਂ ਸਿਰਫ ਤੁਹਾਨੂੰ ਇੰਨਾ ਕਹਿਤਾ ਵੀ ਉਹ ਇੱਥੇ ਸੌਰੀ ਫੀਲ ਕਰਨਗੇ, ਮੈਂ ਉਹਨਾਂ ਦੀ ਵੀਡੀਓ ਬਣਾਉਂਗੀ। ਤਿੰਨੇ ਜਣੇ ਇੱਥੇ ਸੌਰੀ ਫੀਲ ਕਰਨਗੇ। ਉਹਨੇ ਮੈਨੂੰ ਨੀ ਕਹਿ ਕੇ ਬੁਲਾਇਆ, ਉੱਤੋਂ ਕਹਿੰਦੇ ਹੈਲਮਟ ਨੋਕ ਲਾ ਸੀ ਤੇ ਨੋਕ ਲਾ ਕੇ ਕਿੱਡੀ ਗੱਲ ਆ।
ਸਾਨੂੰ ਸਾਡੇ- ਦੇਖੋ, ਮੈਂ ਤੁਹਾਡੀ ਰਿਕਵੈਸਟ ਕਰਦਾ।
ਤੁਸੀਂ ਆਉਨੇ ਹੋ ਕਿ ਨਾ ਜੀ?
ਸੌਰੀ ਕਰਨ ਨੂੰ ਕੀ ਆ? ਅਸੀਂ ਸੌਰੀ, ਅਸੀਂ ਕੀ ਕੀਤਾ?
ਮੈਂ ਖੜਾ ਆਪਣਾ ਯਾਰ।
ਮੈਨੂੰ ਨੀ ਪਤਾ।
ਇੱਕ ਮਿੰਟ, ਆਪਣੇ ਭੈਣ ਜੀ ਉਹਦਾ
ਗੱਲ ਕਰ
ਕੋਈ ਗੱਲ ਨਹੀਂ ਕਰਨੀ।
ਇੱਕ ਮਿੰਟ ਸਾਨੂੰ ਯਾਰ, ਇੱਕ ਮੋਬਾਈਲ ਲਿਆ ਇਹਨੇ ਸਾਡਾ, ਮੋਬਾਈਲ ਦਿਓ ਪਹਿਲਾਂ ਹੈ?
ਮੈਂ ਨਹੀਂ ਦਿੰਦੀ। ਤੂੰ ਅਫਸਰ ਨੂੰ ਬੁਲਾ, ਕਿਹੜੇ ਨੂੰ ਬੁਲਾਉਣਾ? ਤੇਰੇ ਅਫਸਰ ਨੂੰ ਦੱਸੂ ਵੀ ਤੇਰੇ ਇਦਾਂ ਦੇ ਅਫਸਰ ਆ। ਤੂੰ ਬੁਲਾਉਣਾ ਕਿ ਬੁਲਾਇਆ ਕਿਵੇਂ ਸੀ ਮੈਨੂੰ?
ਮੈਂ ਤੁਹਾਨੂੰ ਬੁਲਾਇਆ ਨਹੀਂ, ਮੈਂ ਤੁਹਾਨੂੰ ਬੁਲਾਇਆ ਮੁੰਡੇ ਨੂੰ।
ਤੂੰ ਇੱਧਰੋਂ ਖੜੀ ਨੂੰ ਮੈਨੂੰ ਨੂਰੇ ਨਹੀਂ ਕਹਿੰਦਾ।
ਉਹ ਅਸੀਂ ਤੁਹਾਨੂੰ ਕਿਹਾ ਹੀ ਨਹੀਂ ਕੁਝ ਵੀ। ਅਸੀਂ ਮੁੰਡੇ ਨੂੰ ਬੁਲਾਇਆ, ਮੈਂ ਇਹਨੂੰ ਬੁਲਾਇਆ।
ਇਹਦੀ ਕੁੱਤੇ ਬੰਦੇ ਦੀ।
ਕਾਕੇ, ਤੈਨੂੰ ਭੇਜਣ ਦਾ ਕਿਸੇ ਨੇ ਭੇਜ ਦਿੱਤਾ ਸੀ ਨਾ।
ਇਹ ਨੀ ਕਹਿ ਕੇ ਬੁਲਾਉਂਦਾ ਇਹਨੇ ਨੀ ਕਹਿ ਕੇ ਬੁਲਾਇਆ।
ਭੇਜ ਦਿੱਤਾ ਸੀ ਨਾ।
ਇਹ ਸੌਰੀ ਫੀਲ ਕਰੇ, ਮੋਬਾਈਲ ਦਊ ਮੈਂ ਇਹਨੂੰ। ਸੌਰੀ ਫੀਲ ਕਰੇ ਇਹ। ਇਹ ਥੋੜੇ ਵੀ ਨੀ ਕਹਿ ਕੇ ਬੁਲਾ ਲੂ, ਤੇਰੇ ਮਾਵਾਂ ਭੈਣਾਂ ਨਹੀਂ, ਤੇਰੇ ਮਾਵਾਂ ਭੈਣਾਂ ਹੈ ਨਹੀਂ।
ਮੇਰੀ ਗੱਲ ਸੁਣੋ ਇੱਕ ਮਿੰਟ।
ਸੌਰੀ ਫੀਲ ਕਰੇ ਇਹ। ਇਹ ਥੋੜੇ ਵੀ ਨੀ ਕਹਿ ਕੇ ਬੁਲਾ ਲੂ, ਤੇਰੇ ਮਾਵਾਂ ਭੈਣਾਂ ਨਹੀਂ, ਤੇਰੇ ਮਾਵਾਂ ਭੈਣਾਂ ਹੈ ਨਹੀਂ।
ਮੇਰੀ ਗੱਲ ਸੁਣੋ ਇੱਕ ਮਿੰਟ।
ਤੂੰ ਆਪਦੀ ਮਾਂ ਭੈਣ ਨੂੰ ਨੀ ਨਹੀਂ ਕਹਿੰਦਾ।
ਉਹ ਭੈਣ ਜੀ, ਅਫਸਰ ਦੀ ਬੀਬੀ ਏਦਾਂ ਕਰਦੀ ਜਦੋਂ ਤੁਸੀਂ ਕਰਨਾ ਆ?
ਕਰਨਾ ਨਹੀਂ, ਤੂੰ ਨੀ ਕਹਿ ਕੇ ਬੁਲਾਉਣਾ ਮੈਨੂੰ। ਅਫਸਰ ਦੀ ਬੀਵੀ।
ਨਾ ਬੋਲੋ।
ਚੁੱਪ ਕਰ ਜਾ ਤੂੰ।
ਥੋੜਾ ਪਾਣੀ ਪੀਓ, ਠੰਡੇ ਹੋ ਜਾਓ।
ਪਾਣੀ ਪੀਓ, ਨਾਲੇ ਚਮਚੇ ਖੜਾ ਰੱਖੇ ਇੱਥੇ ਅਫਸਰਾਂ ਨੇ।
ਏਦਾਂ ਨੀ ਭੈਣ ਜੀ।
ਕਰਦੀ ਤੇਰੀ ਭਗਵੰਤ ਮਾਨ ਕੋਲੇ ਗੱਲ ਮੈਂ।
ਇਦਾਂ ਨਹੀਂ, ਇਦਾਂ ਨਹੀਂ ਕਹੀਦਾ।
ਪਹੁੰਚਾ ਤਾਂ ਕਿਹਾ ਮੈਂ ਤੈਨੂੰ, ਮੈਂ ਵੀ ਭਗਵੰਤ ਮਾਨ ਦੀ ਕੋਈ ਆ, ਫਾਲਤੂ ਨਾ ਸਮਝ ਲਈ ਮੈਨੂੰ।
ਉਹ ਅਸੀਂ ਤਾਂ ਤੈਨੂੰ ਪਤਾ, ਤੁਹਾਨੂੰ ਪ੍ਰਧਾਨ ਮੰਤਰੀ ਸਮਝਦੇ ਆ।
ਦੱਸਦੀ ਆ ਮੈਂ ਵੀ ਗਰੀਬ ਦਾ ਹਰ ਇੱਕ ਦਾ ਹੀ ਚਲਾਨ ਕੱਟ ਰਿਹਾ ਇੱਥੇ ਕੱਢ ਕੇ।
ਉਹ ਕੱ- ਤੁਹਾਡੇ ਨਹੀਂ ਲਿਆ ਸੀ ਹੈਲਮਟ ਮੁੰਡੇ ਨੇ? ਅਸੀਂ ਆ ਪੁੱਛ ਲਓ।
ਦੱਸ ਦੀ, ਤੂੰ ਦੱਸ ਦੀ।
ਅਸੀਂ ਤਾਂ ਹੀ ਤਾਂ ਹੀ ਰੋਕਿਆ।
ਅਸੀਂ ਗਲਤੀ ਮੰਨਾਂਗੇ, ਹੈਲਮਟ ਦੀ ਗਲਤੀ ਮੰਨਾਂਗੇ, ਪਰ ਨੀ ਕਹਿ ਕੇ ਨਹੀਂ ਬੁਲਾਉਣਾ।
ਹਾਂ, ਮੈਂ ਬੁਲਾਇਆ ਨਹੀਂ, ਨਹੀਂ ਕਹਿ ਕੇ।
ਤੂੰ ਮੈਨੂੰ ਨੀ ਕਹਿ ਕੇ ਬੁਲਾਇਆ, ਕਹਿੰਦਾ ਇੱਧਰ ਆ ਨਹੀਂ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਮੋਟਰਸਾਈਕਲ ਤੁਸੀਂ ਚਲਾਉਂਦੇ?
ਤੁਸੀਂ ਬੋਲਦੇ ਹੋ। ਹਾਂ। ਨਹੀਂ, ਇਹ ਭਾਈ ਲਾਉਂਦੇ।
ਤੁਸੀਂ ਚਲਾਉਂਦੇ?
ਆਹੋ।
ਇਹਨੂੰ ਭੇਜ ਵੀ ਦਿੱਤਾ।
ਇੱਕ ਮਿੰਟ।
ਨਹੀਂ, ਇਹਨੇ ਅੱਗੇ ਵੀ ਕਿਹਾ, ਕਹਿੰਦਾ ਇੱਧਰ ਆ ਨਹੀਂ।
ਭੈਣ ਜੀ, ਮੇਰੀ ਸੁਣੋ ਗੱਲ।
ਬੋਲਦਾ ਕਿਉਂ ਨਹੀਂ ਅੜਿਆ? ਮੈਨੂੰ ਸਮਝ ਨਹੀਂ ਆਉਂਦੀ ਲੈ।
ਇੱਕ ਮਿੰਟ ਭੈਣ ਜੀ, ਮੇਰੀ ਗੱਲ ਸੁਣੋ ਤੁਸੀਂ, ਮੇਰੀ ਸੁਣੋ ਗੱਲ।
ਇਹ ਉਹੀ ਹੁੰਦੇ ਆ, ਮੈਂ ਜਾਣਦੀ ਤੁਹਾਡੀ ਜਾਤ ਨੂੰ ਚੰਗੀ ਤਰ੍ਹਾਂ।
ਇੱਕ ਮਿੰਟ ਵੱਡੀ ਭੈਣ, ਇਹਦੇ ਨਾਲ ਤੁਸੀਂ ਦੇਖੋ।
ਚੰਗੀ ਤਰ੍ਹਾਂ ਜਾਣਦੀ ਮੈਂ ਤੁਹਾਡੀ ਜਾਤ ਨੂੰ।
ਇੱਕ ਮਿੰਟ, ਮੇਰੀ ਭੈਣ ਗੱਲ ਸੁਣੋ।
ਸਾਡੀ ਯਾਦ ਕਿਹੜੀ ਆ? ਰੱਬ ਨੇ ਇੱਕ ਭੇਜੇ ਆ ਉੱਪਰੋਂ, ਰੱਬ ਨੇ ਇੱਕ ਭੇਜੇ।
ਲੁੱਟਣ ਨੂੰ ਤਾਂ ਹੀ ਤਾਂ ਤੁਹਾਡੇ ਵਰਗਿਆਂ ਦੇ ਬੱਚਿਆਂ ਦੇ ਕਦੇ ਕਦੇ ਨਸ਼ਿਆਂ ਤੇ ਚੜੇ ਵੀ ਆ ਤੁਹਾਡੇ ਵਰਗੇ, ਕਦੇ ਐਕਸੀਡੈਂਟਾਂ 'ਚ ਮਰਦੇ ਆ।
ਤੁਸੀਂ ਵੀ ਸਾਡੀ ਫੈਮਿਲੀ 'ਚ ਆਉਂਦੇ ਭੈਣ।
ਅਸੀਂ ਅਸੀਂ ਇਮਾਨਦਾਰ ਅਫਸਰ ਹਾਂ, ਇਮਾਨਦਾਰ।
ਤੁਹਾਨੂੰ ਕੀ ਪਤਾ ਅਸੀਂ ਕਿੰਨੇ ਹੋਵਾਂਗੇ?
ਅਸੀਂ ਇਮਾਨਦਾਰ ਅਫਸਰ ਹਾਂ।
ਅਸੀਂ ਕਿੰਨੇ ਹੋਵਾਂਗੇ?
ਮੈਂ ਤੁਹਾਨੂੰ ਜਾਣਦੀ ਆ ਇਸ ਲਾਈਨ 'ਚ ਖੜਨ ਵਾਲਿਆਂ ਨੂੰ। ਮੈਂ ਤਾਂ ਉਹਦੇ ਹਸਬੰਡ ਨੂੰ ਕਹਿ ਦਿੰਦੀ ਆ।
ਵੱਡੇ ਭੈਣ ਜੀ, ਇੱਕ ਮਿੰਟ ਵੱਡੀ ਭੈਣ, ਮੈਂ ਤੁਹਾਡੀ ਨਾਲ ਕਰ ਰਿਹਾ।
ਇਹ ਸੌਰੀ ਫੀਲ ਕਰ।
ਉਹ ਸੌਰੀ ਨੂੰ ਵੀ ਅਸੀਂ ਕਹਿ
ਇੱਥੇ ਹੀ ਖੜੂ, ਤੇਰਾ ਪਿਓ ਇੱਥੇ ਆਊ, ਇੱਥੇ ਖੜੂ।
ਤੂੰ ਮੇਰੀ ਇੱਕ ਮਿੰਟ, ਮੇਰੀ ਗੱਲ
ਇੱਥੇ ਖੜੀ। ਤੈਨੂੰ ਦੱਸੂ ਮੈਂ ਕੀ ਚੀਜ਼ ਆ ਮੈਂ। ਤੇ ਤੂੰ ਪੈਰੀ ਹੱਥ ਲਾ ਕੇ ਨਾ ਨਾ ਖੜਾ ਸੁਣਾਇਆ, ਤੂੰ ਕੀ ਜਾਣੇ।
ਇੱਕ ਮਿੰਟ ਮੇਰੀ ਭੈਣ।
ਭਗਵੰਤ ਮਾਨ ਕੋਲੇ ਗੱਲ ਤੇਰੀ ਮੈਂ ਪਹੁੰਚਾਊ।
ਇੱਕ ਮਿੰਟ ਮੇਰੀ ਭੈਣ, ਮੈਂ ਤੈਨੂੰ ਭੈਣ ਕਰਕੇ ਗੱਲ ਹੈ ਵੀ ਜੇ ਤੁਹਾਡਾ ਅਫਸਰ
ਵੀਡੀਓ ਨਹੀਂ ਬਣਾਉਂਦੇ ਅਸੀਂ ਕਾਹੇ ਬਣਾਉਂਦੇ ਤੁਸੀਂ ਸਾਡੇ ਨਾਲ?
ਐਸ ਪੀ ਸਾਹਿਬ ਆ ਤੁਹਾਡੇ ਅਫਸਰ, ਤੇ ਅਸੀਂ ਇਹ ਸਾਡੇ ਬੰਦੇ ਆ, ਜੇ ਕਿਸੇ ਨੇ ਕਹਿ ਵੀ ਦਿੱਤਾ ਤਾਂ ਮੈਂ ਤੁਹਾਡੇ ਕੋਲ ਸੌਰੀ ਫੀਲ ਮੈਂ ਕਰ ਰਿਹਾ ਤੁਹਾਡੇ ਅਬ- ਅਬਲਾ ਇਹ ਤਾਂ ਇਹ ਇਹਨਾਂ ਦਾ ਤੁਹਾਡਾ
ਸੌਰੀ ਫੀਲ ਸੌਰੀ ਫੀਲ ਕਰਾਓ। ਸੌਰੀ ਫੀਲ ਕਰਾਓ।
ਨਹੀਂ, ਮੈਂ ਮੈਂ ਮੁੰਡੇ ਨੂੰ ਕਿਹਾ ਸੀਗਾ, ਮੈਂ ਇਹਨੂੰ ਕਿਹਾ ਨਹੀਂ, ਮੁੰਡੇ ਨੂੰ ਕਿਹਾ। ਹਾਂ।
ਉਹ ਤਾਂ ਭੇਜ ਦਿੱਤਾ ਸੀ, ਭੇਜ ਦਿੱਤਾ ਸੀ ਯਾਰ, ਤੈਨੂੰ ਭੇਜ ਦਿੱਤਾ ਹੋਇਆ।
ਹਾਂ, ਬੋਲ ਤੇ ਇਹਨਾਂ ਕੋਲ ਹੈਲਮਟ ਨਹੀਂ ਪਹਿਨੇ ਤਾਂ ਰੋਕਿਆ ਹੀ, ਭੇਜ ਦੇ, ਭੇਜ ਵੀ
ਫਿਰ ਤੂੰ ਨੀ ਕਿਉਂ ਕਿਹਾ ਇਹਨੇ? ਇਹਨੇ ਆਈ ਕਿਉਂ ਕਿਹਾ ਵੀ ਉਧਰੋਂ ਨੀ ਆ? ਮੈਨੂੰ ਕਹਿੰਦਾ ਇੱਧਰ ਆ ਨੀ। ਤੂੰ ਨੀ ਵਾਲਾ ਕੌਣ ਹੁੰਦਾ ਮੈਨੂੰ ਕਹਿਣ ਵਾਲਾ?
ਦੇਖੋ, ਮੇਰੀ ਗੱਲ ਸੁਣੋ, ਮੈਂ ਨਹੀਂ ਗੱਲ ਕਹੀ, ਮੈਂ ਨਹੀਂ ਗੱਲ ਕਹੀ।
ਅਸੀਂ ਗਲਤੀ ਮੰਨ ਲਈ, ਅਸੀਂ ਗਲਤੀ ਮੰਨ ਲਈ ਵੀ ਸਾਡੇ ਹੈਲਮਟ ਨਹੀਂ ਪਤਾ, ਤੂੰ ਨੀ ਕਿਵੇਂ ਕਿਹਾ?
ਮੈਂ ਕਿਹਾ ਹੀ ਨਹੀਂਗਾ।
ਚੱਲ।
ਤੁਸੀਂ ਮੈਨੂੰ ਕਿਹਾ ਮੈਂ ਤੁਹਾਡੇ ਬਾਪ ਨਾਲ ਗੱਲ ਕਰਾਉਣੀ ਆ।
ਚੱਲ ਚੱਲ ਗੁਰਦੁਆਰੇ ਸਹੁੰ ਚੱਕੀ, ਚੱਲ।
ਤੂੰ ਮੈਨੂੰ ਮੇਰੀ ਗੱਲ
ਕਹੂੰਗੀ ਨਹੀਂ ਮੇਰਾ। ਜਦੋਂ ਤੂੰ ਮੈਨੂੰ ਨੀ ਕਹੇਗਾ, ਮੈਂ ਤੈਨੂੰ ਇਹੀ ਕਹੂੰਗੀ, ਤੇਰੇ ਬਾਪ ਨਾਲ ਗੱਲ ਕਰਾਉਂਗੀ। ਇਹੀ ਕਹੂੰਗੀ ਤੈਨੂੰ ਮੈਂ ਵੀ ਤੇਰੇ ਬਾਪ ਨਾਲ ਗੱਲ ਕਰਾਉਂ। ਤੇਰਾ ਬਾਪ ਹੀ ਉਹ ਜਿਹੜਾ ਤਾਹਾਂ ਬੈਠਾ, ਤੈਨੂੰ ਸਬਕ ਸਿਖਾਊਗਾ ਵੀ ਤੂੰ ਲੇਡੀਜ਼ ਨੂੰ ਕਿਵੇਂ ਬੁਲਾਉਣਾਗਾ। ਤੈਨੂੰ ਸਬਕ ਸਿਖਾਊਗਾ ਉਹ ਵੀ ਤੂੰ ਲੇਡੀਜ਼ ਨਾਲ ਕਿਵੇਂ ਗੱਲ ਕਰ ਸਕਦਾ। ਤੂੰ ਨੀ ਕਹਿ ਕੇ ਨਹੀਂ ਠੀਕ ਹੈ। ਹੈਲਮਟ ਨਹੀਂ ਬੱਚੇ ਨੇ ਲੈਤਾ, ਅਸੀਂ ਨੋਕ ਲਾ ਕੇ ਮੰਨਦੇ ਆ ਗਲਤੀ, ਸੌਰੀ ਫੀਲ ਕਰੀਏ, ਪਰ ਤੂੰ ਮੈਨੂੰ ਕਿਹਾ ਇੱਧਰ ਆ ਨਹੀਂ, ਤੂੰ ਇਹਦੀ ਗਲਤੀ ਤੂੰ ਗਲਤੀ ਫੀਲ ਕਰਦਾ, ਤੂੰ ਗਲਤੀ ਫੀਲ ਕਰਦਾ।
ਬਿਲਕੁਲ, ਇਹ ਝੂਠ ਇਹ ਝੂਠ ਬੋਲਦੇ ਤੁਸੀਂ।
ਮੈਂ ਵੀ ਝੂਠ ਬੋਲਦੀ ਹਾਂ, ਮੈਂ ਵੀ ਕਹੂੰ ਇਹਨੇ ਮੈਨੂੰ ਕੁਛ ਨਹੀਂ ਕਿਹਾ, ਗਾਲ ਕੱਢੀ ਇਹਨੇ ਕੁੱਤੇ ਬੰਦੇ ਨੇ ਮੈਨੂੰ। ਚੱਲ ਭੱਜ ਜਿਵੇਂ ਭੱਜਦਾ।
ਆ ਤੁਸੀਂ ਦੇਖੋ ਕਿੱਦਾਂ ਭੈਣ ਜੀ, ਸਾਰੇ ਐਦਾਂ ਨਹੀਂ ਬੋਲਦੇ। ਨਹੀਂ ਇਹ ਆਪਣੇ ਇਹ ਆਪਣੇ ਮੁਲਾਜ਼ਮ
ਤੂੰ ਸੋਨੂੰ ਤੁਸੀਂ ਮੇਰੀ ਇੱਜ਼ਤ ਨਹੀਂ ਕਰਾ ਰਹੇ। ਸੌਰੀ ਫੀਲ ਕਰੇ।
ਭੈਣ ਜੀ
ਕਰੇ ਸੌਰੀ ਫੀਲ।
ਤੁਸੀਂ
ਭੈਣ ਜੀ, ਭੈਣ ਜੀ ਤਾਂ ਕਹੀ ਜਾਂਦੇ ਸਾਨੂੰ।
ਐਸ ਪੀ ਦੇ ਘਰ ਵਾਲੇ ਆ, ਇਹ ਆਪਣੇ ਬੰਦੇ ਆ।
ਤੁਹਾਨੂੰ ਭੈਣ ਜੀ ਭੈਣ ਜੀ ਕਰੀ ਜਾਂਦੇ ਆ।
ਹੁਣ ਕਰਨ ਲੱਗੇ ਪਬਲਿਕ ਇਕੱਠੀ ਹੋ ਗਈ।
ਤੇ ਪਹਿਲਾਂ ਕੀ ਕਿਹਾ? ਮੈਂ ਕੀ ਕਿਹਾ? ਮੈਂ ਕਿਹਾ ਭੈਣ ਜੀ ਜਾਓ।
ਹੁਣ ਕਰਨ ਲੱਗੇ ਨਾ ਤੂੰ। ਵੀਰ ਜੀ, ਮੈਂ ਉੱਥੇ ਖੜੀ ਆ। ਚਲੋ ਅਸੀਂ ਗਲਤੀ ਮੰਨਦੇ ਵੀ ਹੈਲਮਟ ਨਹੀਂ ਪਤਾ। ਇਹਨੇ ਪਤਾ ਕੀ ਕਿਹਾ? ਕਹਿੰਦਾ ਇੱਧਰ ਆ ਨਹੀਂ। ਇਹਨੇ ਐਂ ਦੇਖ ਲਿਆ ਮੋਟਰਸਾਈਕਲ ਤੇ ਆ।
ਉਹਨੇ ਇਹ ਉਹਨੇ ਇਹ ਕਿਹਾ, ਉਹਨੇ ਇਹ ਭੈਣ ਜੀ, ਉਹਨੇ ਇਹ ਕਿਹਾ ਫਿਰ ਉਹ ਭੈਣ ਮੇਰੀ ਇਹ ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ।
ਇੱਕ ਮਿੰਟ ਭਾਜੀ, ਇੱਕ ਮਿੰਟ ਹੋਲੇ। ਆ ਦੇਖੋ ਭੈਣ ਜੀ, ਆ ਦੇਖੋ, ਆ ਜਿਹੜੇ ਬੰਦੇ ਤੁਸੀਂ ਇੱਥੇ ਨਹੀਂ ਦੱਸੋ ਮੈਨੂੰ।
ਅਸੀਂ ਨਹੀਂ ਕਿਹਾ ਏਦਾਂ।
ਨਹੀਂ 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 ਹੋਰ ਦੱਸੋ।
ਆ ਵੀ ਮੁੰਡਾ ਸੀ ਇੱਥੇ ਬਜ਼ੁਰਗ।
ਦੇਖੋ ਇਹਨਾਂ ਦੇ ਨੰਬਰ ਲਓ। ਛੱਡੋ।
ਉਹ ਸਾਰੇ ਤੁਸੀਂ ਬਾਅਦ
ਬਾਅਦ ਚ ਆਏ ਨੇ ਸਾਰੇ।
ਇਹ ਪਤਾ ਇਹਨਾਂ ਮੁੰਡੇ ਨੇ ਨਹੀਂ ਹੈਲਮਟ ਲਿਆ, ਇਹਨਾਂ ਨੂੰ ਸਰ ਵੀਡੀਓ ਇਹਨਾਂ ਜੋ ਮੈਨੂੰ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਵੀਡੀਓ ਸਾਰੀ ਗੱਲ ਕਰਵਾਉਂਦੀ। ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ।
ਅੱਛਾ ਜੀ।
ਇਹ ਮੋਬਾਈਲ ਲੈ ਕੇ ਚੱਲੇ ਸੀ, ਮੈਂ ਗਾਂਹ ਮੈਂ ਮੋਬਾਈਲ ਲੈਣ ਜਾਣ।
ਹਰਪ੍ਰੀਤ ਜੀ, ਹੋਇਆ ਕੀ ਆਪਣੇ ਜਿਹੜੀ ਇੱਥੇ ਗੱਲ ਕੀ ਹੋਇਆ, ਕੀ ਐਗਜ਼ੈਕਟਲੀ ਜੋ ਉਹਨਾਂ ਨੇ ਕਹਿ ਰਹੇ ਕਿ ਉਹ ਆਪਣੇ ਹਾਂਜੀ।
ਆਪਣੇ ਦੇ ਦੋ ਮੈਂਬਰ ਆ ਰਹੇ ਸੀਗੇ। ਹੈਲਮਟ ਮੁੰਡਾ ਸੀਗਾ, ਇਸ ਕਰਕੇ ਰੋਕਿਆ, ਆਪਣੇ ਸੁਖਬੀਰ ਸਿੰਘ ਹੌਲਦਾਰ ਨੇ ਰੋਕਿਆ ਤੇ ਇਹ ਉੱਥੇ ਜਾ ਕੇ ਕਹਿੰਦੇ ਵੀ ਅਹ, ਦਵਾਈ ਲੈਣ ਜਾਂਦੀ, ਕੁਛ ਤਾਂ ਦੱਸਿਆ ਵੀ ਹੈਲਮਟ ਮੈਂ ਨਹੀਂ ਪਾਉਣਾ, ਲੋਕਲ ਐ, ਮੈਂ ਨਹੀਂ ਪਾਉਣਾ ਹੈਲਮਟ, ਤੁਸੀਂ ਹੋਰ ਜਾਂਦੀ ਐ ਇੱਦਾਂ। ਹੁਣ ਮੈਂ ਤੁਸੀਂ ਇੱਧਰ ਆ ਜਾਓ, ਮੈਂ ਇੱਦਾਂ ਹੀ ਕਿਹਾ ਬਸ। ਇਹ ਮੈਨੂੰ ਹੁਣ ਕਹਿੰਦੇ ਤੁਸੀਂ ਮੈਨੂੰ ਨੀ ਕਰਕੇ ਬੋਲਿਆ, ਮੈਂ ਮੈਂ ਨਹੀਂ ਬੋਲਿਆ।
ਹੂੰ
ਮੈਂ ਸਿਰਫ ਇਹਨੂੰ ਕਿਹਾ ਵੀ ਇੱਧਰ ਆ ਜਾਓ ਤੁਸੀਂ।
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਹੈਲਮਟ ਦਾ ਚਲਾਨ ਕਰਾਉਣ ਨੂੰ ਤਿਆਰ ਹੈ, ਕਰਦੇ ਚਲਾਨ, ਪਰ ਮੇਰੇ ਨਾਲ ਬੱਚੀ
ਜਿਹੜੇ ਕਹਿੰਦੇ ਮਿਸਬੀਹੇਵ।
ਮੇਰੇ ਕੋਲ ਸਰ ਵੀਡੀਓ ਇਹਨਾਂ ਜੋ ਮੈਨੂੰ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਵੀਡੀਓ ਸਾਰੀ ਗੱਲ ਕਰਵਾਉਂਦੀ। ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ।
ਅੱਛਾ ਜੀ।
ਇਹ ਮੋਬਾਈਲ ਲੈ ਕੇ ਚੱਲੇ ਸੀ, ਮੈਂ ਗਾਂਹ ਮੈਂ ਮੋਬਾਈਲ ਲੈਣ ਜਾਣ।
ਸਰ, ਕਿੰਨੇ ਮੁਲਾਜ਼ਮ ਸੀਗੇ ਇੱਥੇ?
ਤਿੰਨ ਮੁਲਾਜ਼ਮ, ਤਿੰਨ ਮੁਲਾਜ਼ਮ।
ਸਰ, ਤੁਹਾਡੇ ਤੇ ਸਪੈਸੀਫਿਕ ਉਹ ਅਹ, ਕਹਿ ਰਹੇ ਨਾ, ਗੁੱਸਾ ਹੋ ਰਿਹਾ ਨਾ।
ਉਹ ਸਰ ਮੈਂ ਤਾਂ ਕਹਿਣਾ ਵੀ ਇੱਧਰ ਆ ਜਾਓ, ਮੈਂ ਕਿਹਾ ਜਾਣ ਨਹੀਂ ਦੇਣਾ। ਮੋਬਾਈਲ ਜੋ ਖੋਲਿਆ ਸੀ ਇਹਨਾਂ ਨੇ, ਮੋਬਾਈਲ ਲੈ ਕੇ ਚੱਲੇ ਸੀਗੇ, ਮੈਂ ਮੋਬਾਈਲ ਲੈ ਕੇ ਮੈਂ ਨਹੀਂ ਜਾਣ ਦੇਣਾ। ਬਸ ਮੈਂ ਰੋਕਿਆ ਉਹਨੂੰ, ਮੈਂ ਵੀ ਤੁਸੀਂ ਇੱਧਰ ਨਹੀਂ ਜਾ ਸਕਦੇ, ਮੋਬਾਈਲ ਲੈ ਕੇ ਜਾ ਨਹੀਂ ਸਕਦੇ। ਇਹਨਾਂ ਨੂੰ ਮੈਂ ਰੋਕਿਆ ਜਦੋਂ ਇਹ ਫਿਰ ਕਹਿੰਦਾ ਤੁਸੀਂ ਮੈਨੂੰ ਜੱਫੀ ਹਾਂਜੀ।
ਤੁਹਾਡੇ ਮੁਲਾਜ਼ਮ ਦਾ ਮੋਬਾਈਲ ਸੀਗਾ ਜੀ? ਮੁਲਾਜ਼ਮ ਦਾ ਮੋਬਾਈਲ ਸੀਗਾ?
ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ, ਇਹਨਾਂ ਨੇ ਖੋਲਿਆ ਸੀਗਾ।
ਹੂੰ। ਹੁਣ ਵਾਪਸ ਲੈ ਲਿਆ ਜੀ?
ਹੁਣ ਵਾਪਸ ਲਿਆਇਆ ਉਹ ਲੇਡੀ ਪੁਲਿਸ ਆਈ ਆ।
ਤੇ ਜਿਹੜੇ
ਜਿਹੜਾ ਮੇਰੇ ਕੋਲ ਮੋਟਰਸਾਈਕਲ ਬਾਉਂਡ ਹੈ ਦਾ ਬੌਂਡ ਹੈ, ਹਾਂ ਲੈ।
ਜੇ- ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਇਹਨੇ ਹੈਲਮਟ, ਲਾਇਸੈਂਸ, ਤੇ ਮਿਸਬਿਹੇਵ ਕੀਤਾ ਮੇਰੇ ਨਾਲ ਇਹਨੇ।
ਅੱਛਾ ਜੀ, ਤੇ ਜਿਹੜੇ ਉਹ ਕਹਿ ਰਹੇ ਕਿ ਆਪਣੇ ਪ- ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ, ਘਰ ਹੈਗੇ ਉਹ?
ਸੱਚਾਈ ਨਹੀਂ ਆ ਰਹੀ ਸਾਹਮਣੇ ਅਜੇ ਤੱਕ।
ਹਾਂ।
ਸਾਹਿਬ ਦੇ ਕਹਿੰਦੇ ਮਿਸੀ ਨੇ।
ਤਾਂ ਸਰ, ਸੱਚਾਈ ਨਹੀਂ ਆਈ, ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਂ ਲੈਣਾ ਦੱਸਣ ਫਿਰ ਸਾਨੂੰ।
ਕਹਿੰਦੇ ਦੋ ਮਿੰਟ ਸਰਕਾਰੀ।
ਸਰ, ਤੁਸੀਂ ਪੁੱਛ ਲਓ ਕਿਹੜੇ ਅਫਸਰ ਦਾ ਨਾਂ ਲੈਂਦੇ ਆ, ਨਾਂ ਹੀ ਲੈ ਰਹੇ ਨਾ, ਦੱਸ ਤੇ।
ਜਿਵੇਂ ਉਹ ਕਹਿ ਰਹੇ ਮ- ਦੋ ਮੁਲਾਜ਼ਮ ਮੇਰੇ ਨਾਲ ਸੀ, ਕੌਣ ਸੀਗੇ ਜੀ ਉਹ?
ਮੁਲਾਜ਼ਮ ਉਹ ਦੱਸਣ ਨਹੀਂ, ਆਪਾਂ ਨਾਂ ਨਹੀਂ ਦੱਸਦੇ ਮੁਲਾਜ਼ਮ ਉਹ ਦੱਸਣ।
ਹਾਂ।
ਤੁਸੀਂ ਪੁੱਛ ਲਓ, ਉਹ ਮੁਲਾਜ਼ਮ ਖਲੋਤੇ ਆ, ਉਹਨੂੰ ਪੁੱਛ ਲਓ। ਸਿਵਲ 'ਚ ਹੀ ਆ ਬੰਦੇ ਉਹ।
ਨਹੀਂ ਨਹੀਂ ਸਰ, ਸੀਗੇ ਪੁਲਿਸ ਮੁਲਾਜ਼ਮ।
ਪਤਾ ਨਹੀਂ ਕੌਣ ਆ, ਪਤਾ ਨਹੀਂ।
ਦੋ ਲੇਡੀਜ਼ ਸੀਗੇ ਇਹ ਦੋ।
ਦੋ ਮੈਂਬਰ ਸੀਗੇ ਉਹ ਖਲੋਤੇ ਆ, ਤੁਸੀਂ ਪੁੱਛ ਲਓ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਮੁਲਾਜ਼ਮ ਆ, ਹਨਾ?
ਮੈਡਮਾਂ ਸੀ, ਇੱਕ ਐਕਟਿਵਾ।
ਹੂੰ।
ਤੇ ਪੁੱਛ ਲਓ ਸਾਰੇ ਨਾਲ, ਕੋਈ ਗੱਲ ਨਹੀਂ।
ਹੁਣ ਆਪਣੇ ਕੀ ਮਾਮਲਾ ਸੌਰਟ ਆਊਟ ਕਿਵੇਂ ਹੁੰਦਾ ਨਜ਼ਰ ਆ ਰਿਹਾ ਹੈ?
ਮੋਟਰਸਾਈਕਲ ਬਾਈਕ ਇਹਨਾਂ ਨੇ ਬੰਦ ਕੀਤੀ ਆ, ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਵੀ ਮੇਰਾ ਲੇਡੀ ਬੋਲ ਰਿਹਾ, ਇਹ ਆਪਣੇ ਆਪ ਨੂੰ ਵਾਈਫ ਦੱਸਦੇ ਆ ਕਿਸੇ ਅਫਸਰ ਦੀ, ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ ਉਹਨੇ।
ਹੂੰ
ਨਹੀਂ ਸਰ, ਮੈਂ ਕਹਿੰਦਾ ਵੀ ਅਗਰ ਮਾਮਲਾ ਸੋਲਵ ਹੋ ਸਕਦਾ ਜਿਵੇਂ ਕੇਸ ਹੈ।
ਕਿ ਹੁਣ ਕੀ-
ਸਰ, ਮੈਂ ਤਾਂ ਮੋਟਰਸਾਈਕਲ ਬੰਦ ਕਰਕੇ ਥਾਣੇ ਭੇਜ
ਨਹੀਂ, ਉਹ ਤਾਂ ਕਹਿੰਦੇ ਚਲਾਨ ਕਰਦੇ, ਉਹ ਤਾਂ ਮੈਂ ਨਹੀਂ ਕਰਦਾ।
ਹਾਂ, ਉਹ ਚੀਜ਼ਾਂ ਕਰ ਲਈ, ਪਰ ਕਹਿੰਦੇ ਇੱਕ ਜਿਹੜਾ ਮਿਸ ਵੀ
ਬੀਜੇਪੀ ਦੇ ਪੇਸ਼ੀ ਭੁਗਤਾਂਗੇ, ਤੇ ਤੇ ਪਰਚਾ ਕਰਾਉਂਗੀ, ਮੈਂ ਭਗਵੰਤ ਮਾਨ ਦੀ ਅਹ, ਨਾਲ ਰਹਿੰਦੀ ਆ, ਮੈਂ ਤੇਰੇ ਤੇ ਪਰਚਾ ਕਰਾਉਂਗੀ।
ਭਗਵੰਤ ਮਾਨ ਦੇ ਨਾਲ ਰਹਿੰਦੀ ਨਹੀਂ।
ਨਹੀਂ, ਉਹਨਾਂ ਨੇ ਆਪਣੇ ਜੋ
ਭਗਵੰਤ ਮਾਨ ਦੀ ਮੈਂਬਰ ਆ ਮੈਂ
ਨਹੀਂ ਨਹੀਂ ਨਹੀਂ, ਉਹਨਾਂ ਨੇ ਕਿਹਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈਗੀ ਆ ਉਹ ਜੇ-
ਸਰ, ਤੁਸੀਂ ਬਾਅਦ ਲੇਟ ਆਏ ਹੋ, ਉਹ ਬਹੁਤ ਕੁਝ ਬੋਲੇ।
ਨਹੀਂ, ਹੁਣ ਇਹਦੀ ਹੁਣ ਦੀ ਸਟੇਟਮੈਂਟ ਹੈ ਕਿ ਵੀ ਉਹ ਕਿੱਥੇ ਹੈ ਮਾਨ ਸਰਕਾਰ ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ ਬਦਤਮੀਜ਼ੀ ਨਹੀਂ ਹੋਏਗੀ?
ਨਹੀਂ, ਅਸੀਂ ਬਦਤਮੀਜ਼ੀ ਕੀਤੀ ਨਹੀਂ ਕੋਈ।
ਮੇਰੇ ਨਾਲ ਅਬਿਊਜ਼ ਲੈਂਗੁਏਜ ਵਿੱਚ ਗੱਲ ਕੀਤੀ।
ਨਹੀਂ, ਮੈਂ ਨਹੀਂ ਕੀਤੀ ਬਦਤਮੀਜ਼ੀ ਕਿਸੇ ਨਾ ਮੇਰੇ ਮੈਂਬਰ ਨੇ ਕੀਤੀ ਆ, ਨਾ ਕਿਸੇ ਮੁਲਾਜ਼ਮ ਨੇ ਕੀਤੀ ਆ।
ਹੂੰ।
ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਅਸੀਂ ਇਸ ਕਰਕੇ ਜਦੋਂ ਮੋਬਾਈਲ ਖੋਲਿਆ ਇਹਨੇ, ਫਿਰ ਉਹਨੂੰ ਮੈਂ ਰੋਕਿਆ, ਮੈਂ ਨਹੀਂ, ਤੁਸੀਂ ਜਾਣਾ ਨਹੀਂ ਆ।
ਨਹੀਂ, ਉਹ ਫਿਰ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਇਹਨਾਂ ਦੇ ਜਿਹੜੇ ਸੀਗੇ ਹਾਵ ਭਾਵ ਜਿਹੜੇ ਸੀਗੇ, ਬੋਡੀ ਲੈਂਗੁਏਜ ਸੀ ਠੀਕ ਨਹੀਂ ਸੀ, ਜੋ ਕਹਿ ਰਹੇ ਨੇ, ਜੋ
ਉਹ ਸਾਰਾ ਇਲਜ਼ਾਮ ਲਾ ਰਹੀ ਆ ਹੁਣ ਉੱਥੇ। ਇੱਥੇ ਸਰ ਕਿੰਨੇ ਬੰਦੇ ਖਲੋਤੇ ਆ, ਭਾਜੀ ਖਲੋਤੇ ਆ, ਉਹ ਚਲਾਨ ਮੁੰਡਾ, ਉਹ ਕਿਤਾਬਾਂ ਮੰਗਣ ਵਾਲਾ, ਉਹਨੂੰ ਪੁੱਛ ਲਓ, ਵੇਚਣ ਵਾਲਾ, ਕਿੰਨੇ ਬੰਦੇ ਖਲੋਤੇ ਆ, ਲਾ ਰਹੀ ਆ, ਇਲਜ਼ਾਮ ਲਾ ਰਹੀ ਆ, ਮਰਜ਼ੀ ਪੁੱਛ ਲਓ।
ਠੀਕ ਹੈ, ਜਿਹੜੀ ਤੁਸੀਂ ਕਾਰਵਾਈ ਕਰਨੀ, ਕਾਨੂੰਨੀ ਕਾਰਵਾਈ, ਉਹ ਤਾਂ ਕਰਤੀ, ਜਿਹੜੇ ਮਿਸ ਵੀ ਐਲੀਗੇਸ਼ਨ ਹੈ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ?
ਉਹ ਲੈ ਉਹ ਲਾ ਰਹੇ ਨੇ ਮੇਰੇ ਤੇ ਵੀ ਐਲੀਗੇਸ਼ਨ ਵੀ ਮੈਨੂੰ ਕਹਿੰਦੇ ਤੂੰ ਰੋਕਿਆ, ਮੈਨੂੰ ਜੱਫੀ ਪਾਉਣ ਲੱਗੇ, ਪਰ ਆਪਾਂ ਇਹੋ ਜਿਹੀ ਗੱਲ ਨਹੀਂ ਕੀਤੀ, ਉਹ ਝੂਠ ਲਾ ਰਹੇ ਆ।
ਹਾਂ।
ਆਹ ਮੁੰਡਾ ਹੈਗਾ ਇੱਥੇ, ਬੜੇ ਮੈਂਬਰ ਹੈਗੇ ਇੱਥੇ, ਸਾਡੇ ਕੋਲ ਹੀ ਕਿਤਾਬਾਂ ਵੇਚਦਾ। ਇਹਨੂੰ।